ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਤੁਹਾਡਾ ਸਵਾਗਤ ਹੈ ਆਪਣੇ palgillvlogz ਦੇ ਉੱਤੇ। ਤੇ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਇੱਕ ਚੈਲੰਜ ਲੈ ਕੇ ਆਏ ਆ ਚੈਨਲ ਦੇ ਉੱਤੇ। ਤੇ ਚੈਲੰਜ ਕੀਤਾ ਆ, ਚਲੋ ਸ਼ੁਰੂਆਤ ਕੀਤੀ ਆ ਤੇ ਲੱਗਦਾ ਕਾਫੀ ਵਧੀਆ ਹੋਊਗਾ ਚੈਲੰਜ, ਤੁਹਾਨੂੰ ਪਸੰਦ ਆਊਗਾ। ਕਾਫੀ funny ਵੀ ਆ ਚੈਲੰਜ ਤੇ ਤੁਸੀਂ ਜ਼ਰੂਰ ਪਸੰਦ ਕਰੋਗੇ, ਸਾਨੂੰ ਇਹ ਉਮੀਦ ਆ, ਕਿਉਂਕਿ ਤੁਸੀਂ ਅੱਗੇ ਵੀ ਬਹੁਤ ਪਿਆਰ ਦਿੱਤਾ ਸਾਡੇ ਸਾਰੇ ਵਲੌਗਸ ਨੂੰ, ਸ਼ਾਰਟਸ ਨੂੰ ਵੀ। ਤੇ ਇੰਜੋਏ ਕਰਿਓ। ਇਹ ਚੈਲੰਜ ਅਸੀਂ ਇੱਕ ਗੇਮ ਦੇ ਵਾਂਗੂ ਕੀਤਾ ਆ ਤੇ ਚੈਲੰਜ ਕਾਫੀ ਵਧੀਆ ਆ, ਕਾਫੀ funny ਆ, ਤੁਹਾਨੂੰ ਬਹੁਤ ਪਸੰਦ ਆਊਗਾ। ਸੋ ਦੇਖ ਕੇ ਜ਼ਰੂਰ ਦੱਸਿਓ ਕਿੱਦਾਂ ਲੱਗਾ।
ਫਸਟ ਕਿਹਦੀ? ਫਸਟ ਟਰਨ ਤੁਹਾਡੀ ਆ।
ਮੇਰੀ ਵਾਰੀ।
ਸੈਕਿੰਡ ਕਿਹਦੀ?
ਭੁਗੜਾ ਬਗਾਟਾ ਕਰ ਲੋ।
ਪਹਿਲਾਂ ਉਦਾਂ ਹੀ ਕਰ ਲਓ। ਫਸਟ ਸੈਕਿੰਡ ਕਿਹਦੀ? ਫਸਟ ਪਾਲ ਦੀ, ਸੈਕਿੰਡ ਪ੍ਰੀਤ ਦੀ,
ਨਹੀਂ, ਮੇਰੀ ਮੇਰੀ ਆ।
ਹਾਂ,
ਥਰਡ ਤੇਰੀ। ਚੱਲ ਫੋਰ ਮੇਰੀ।
ਚੱਲ ਹੋਰ ਚਲੋ।
ਚੱਲ ਠੀਕ ਆ, ਚਲੋ।
ਟਾਈਮਰ ਆਪੇ ਲਾਊਗਾ ਬੰਦਾ ਜਿਹੜਾ ਬੈਠਾ ਹੋਊਗਾ, ਫਿਰ ਕੋਈ ਇਹ ਚ ਹੇਰ ਫੇਰ ਨਹੀਂ ਹੋਊਗੀ।
ਅੱਛਾ ਠੀਕ ਹੈ, ਚਲੋ।
ਹਾਂ,
ਚਲੋ ਕੋਈ ਨਹੀਂ।
ਹਸਾਉਣਾ ਕੀ ਨੇ ਮੈਨੂੰ?
ਅਸੀਂ ਤਿੰਨੇ ਤਿੰਨੇ ਹੀ ਆਣਾ, ਤਿੰਨੇ।
ਅਸੀਂ ਸਾਰਿਆਂ ਦੇ
ਇਹਨਾਂ ਨੇ ਟੱਚ ਨਹੀਂ ਕਰਨਾ, ਗੱਲਾਂ ਹੀ ਹਸਾਉਣਾ ਜੇ।
ਹਾਂ ਠੀਕ ਹੈ, ਠੀਕ ਹੈ, ਠੀਕ।
ਮੈਨੂੰ ਥੋੜਾ ਇਧਰ।
ਗਲਤੀ ਨਾਲ ਟੱਚ ਹੋ ਗਿਆ ਤੇ ਕੋਈ ਕਹਿ ਨਹੀਂ ਸਕਦੇ।
ਮੰਨੂ, ਮੰਨੂ ਇੱਥੇ ਆ ਪੁੱਤ, ਮੇਰੇ ਲਾਗੇ। ਉਧਰੋਂ ਆਉਂਦੀ ਪਈ। ਚਲੋ,
ਚਲੋ।
ਪਾਣੀ ਦਾ ਗਲਾਸ ਥੱਲੇ ਰੱਖ ਦੋ। ਚਲੋ ਚੱਲ ਪ੍ਰੀਤ, ਹੋ ਜਾ ਸ਼ੁਰੂ ਕਰ ਦਈਏ ਹੋਰ।
ਵੀਰ ਤੇ ਬੰਦਾ ਹੀ ਬੜਾ ਸੀਰੀਅਸ ਹੈ। ਇਹਨੇ ਕਿੱਥੇ ਹੱਸਣਾ ਵਾ?
ਪਿੰਦਰ ਪੀ ਤੇ ਨਹੀਂ ਗਏ ਕਿਤੇ ਚੈੱਕ ਕਰੋ।
ਪ੍ਰੀਤੀ ਕਰ ਦੇ, ਅੱਗੇ ਵਾਲਾ ਗਾ ਦੇ। ਗਾ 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 ਹੋ ਗਾਣਾ।
ਕਿਹੜਾ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ
ਦੀ ਬਰਾਤ ਜਿਹੜੀ ਗੱਲ। ਹਾਂ ਯਾਰ, ਆਇਆ ਸੀ ਨਹੀਂ।
ਨਹੀਂ ਹਲੇ ਲਾਸਟ। ਭੋਲੇ ਦੀ, ਭੋਲੇ ਦੀ ਪਾਲ ਦੀ ਬਰਾਤ ਚੜੀ ਗੱਜ ਵੱਜ ਕੇ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਯਾਰ ਆ ਹੱਸ ਜਿਹੜੀ
ਯਾਰ
ਮਾਮਾ ਜੀ ਦਾ ਫੋਨ ਤੇ ਨਹੀਂ ਆਉਣ ਡਿਆ ਕਿਤੇ?
ਆ।
ਹੈਲੋ ਪਾਲ, ਤੈਨੂੰ ਪਾਣੀ ਦੀ ਪਈ ਆ।
ਪ੍ਰੀਸ਼ੀ ਛੇਤੀ ਕਰ, ਟਾਈਮ ਹੋ ਗਿਆ ਈ।
ਪਾਣੀ ਤੇ ਬੰਦੇ
ਬਿਸਕੁਟ ਬਿਸਕੁਟ ਰੱਖ ਤੇ ਇਸ ਵਾਰ ਬਿਸਕੁਟ।
ਇਹ ਨਾ ਪਾਣੀ ਥੋੜਾ ਮੂੰਹ ਚ ਪਾਇਆ ਆ। ਪਾਣੀ ਮੂੰਹ ਫੁਲਾਉਣਾ ਹੁੰਦਾ, ਏਦਾਂ ਥੋੜੀ ਰੱਖਣਾ ਆ।
ਆਹੋ, ਨਾ ਨਾ, ਏਦਾਂ
ਇਹ ਗਲਤ ਗੱਲ ਆ। ਮੂੰਹ ਏਦਾਂ ਏਦਾਂ ਐ ਰੱਖਣਾ ਆ ਪਾਣੀ ਏਦਾਂ ਬਸ।
ਪੀ ਜਾ, ਪੀ ਜਾ ਸਾਰਾ ਬਿਸਕੁਟ।
ਚੱਲ ਏਦਾਂ ਚੱਲ ਨੀ, ਭੋਲੇ ਦੀ ਬਰਾਤ ਚੜਾਈ। ਚੱਲ।
ਭੋਲੇ ਨੂੰ ਬਰਾਤੇ ਚੜਾ ਕੇ ਛੱਡਾਂਗੇ।
ਕਿਹੜੀ ਕਿਹੜੀ ਚੀਜ਼ ਕੁੜੀ ਆ?
ਵੀਰ ਕਰਕੇ ਬਿਸਕੁਟ ਰੱਖ ਤੇ।
ਖੁਸ਼ੀ ਬਿਸਕੁਟ ਖਾ ਲਈ।
ਭੋਲੇ ਦੀ ਕੁੜੀ ਆ, ਉਹ ਕਹਿੰਦੇ ਭੋਲੇ ਦੀ ਕੁੜੀ ਆ।
ਭੋਲੇ। ਓਏ ਹੋਏ
ਯਾਰ ਨਹੀਂ ਵੇਂਦਰ, ਟਾਈਮ ਘੱਟ ਹੀ, ਤੈਨੂੰ ਹਸਾ ਦੇਣਾ ਸੀ ਅਸੀਂ।
ਨਹੀਂ, ਇਹ ਵੀਰ ਨੇ ਤਾਂ ਪੀਤਾ ਹੀ ਕੋਈ ਨਹੀਂ ਤੇ।
ਯਾਰ, ਬਹੁਤ ਹੀ ਛੇਤੀ। ਪਾਣੀ ਤੇ ਵਿਖਾਓ ਕਿੰਨਾ ਕੁ ਮੂੰਹ ਚ ਪਾਇਆ, ਕੱਢ ਕੇ ਵਿਖਾਓ।
ਨਹੀਂ, ਗਿਫਟ ਹੋ ਗਿਆ ਵਾ।
ਸਟਾਰਟ ਰੱਖ ਲਈ।
ਰੁਕ ਜਾਓ।
ਚਲੋ ਅਜੇ ਨਹੀਂ, ਅਜੇ ਸਟਾਰਟ ਕਰਨਾ ਆ। ਪਾਣੀ ਪਾ ਲਾ ਮੂੰਹ 'ਚ। ਹੁਣ ਇਹਨੂੰ ਹਸਾਉਣਾ ਕਿੱਦਾਂ ਜੇ?
ਉਹ ਇਹਨੂੰ ਮੈਂ ਹਸਾ ਲੂੰਗਾ, ਇਹਦੀ ਟੈਨਸ਼ਨ ਛੱਡ ਦੇ ਤੂੰ। ਇਹ ਤੁਸੀਂ ਦੋਵੇਂ ਪਾਸੇ ਹੋ ਜਾਓ, ਮੈਂ ਇਕੱਲਾ ਹੀ ਹਸਾ ਲੂੰ ਇਹਨੂੰ।
ਜਾਣੀ ਪ੍ਰੀਤੀ, ਕੋਈ ਹਾਲ ਨਹੀਂ ਤੇਰਾ।
ਚੱਲ
ਪੀ ਪਾਣੀ।
ਉਹ ਤਾਂ ਪੀਣ ਜੋਗਾ ਵੀ ਰਹਿ ਗਿਆ।
ਨਹੀਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਨਹੀਂ ਨਹੀਂ, ਚੱਲ ਚੱਲ ਮੈਨੂੰ।
ਪਹਿਲਾਂ ਮੈਨੂੰ ਭੈਣ, ਮੈਨੂੰ ਕੌਨਫੀਡੈਂਸ ਚਾਹੀਦਾ ਥੋੜਾ, ਮੇਰਾ ਹਾਸਾ ਨਿਕਲ
ਚੱਲ ਮੈਨੂੰ
ਚੱਲ
ਜਾਂਦਾ ਵਾ।
ਬਹਿ, ਚੱਲ ਬਹਿ।
ਠੀਕ ਆ, ਚਲੋ ਸਟਾਰਟ ਹੋ ਗਿਆ। ਆ ਜਾਓ, ਇੱਥੇ ਆਓ ਨਾ ਲਾਗੇ।
ਮੇਰਾ ਜੱਸੂ
ਪੀ ਨਾ ਜਾਇਓ ਕਿਤੇ ਪਾਣੀ।
ਬੋਲਣੇ ਲੱਗੀ ਆ ਤੁਹਾਡੀ ਭੈਣ ਨੂੰ।
ਆ ਆ
ਉਹ ਗਾਂ
ਇੰਨੀ
ਆ।
ਲਗਾ ਗਈ, ਪਾਣੀ ਲੰਘਾ ਗਈ।
ਖੂਬਸੂਰਤੀ ਆਈ ਕਿੱਥੋਂ ਆ?
ਨਹੀਂ, ਫੋਨਾਂ ਲਈ ਵੇਖਣਾ ਧਿਆਨ ਸਾਡੇ ਵੱਲ, ਧਿਆਨ ਸਾਡੇ ਵੱਲ ਹੋਣਾ ਚਾਹੀਦਾ, ਆਈਸ ਟੂ ਆਈਸ ਕੰਟੈਕਟ ਹੋਣਾ ਚਾਹੀਦਾ ਵਾ।
ਨਹੀਂ, ਇਹ ਨਹੀਂ ਕਹਿਣਾ। ਹਾਂ, ਇਹ ਵੀ ਚੀਜ਼ ਹੈ। ਚਲੋ ਜੱਸੂ ਜੱਸੂ ਕਰ ਦੇ, ਭੋਲੇ ਦੀ ਕੁੜੀ ਕਰਦੇ,
ਹਾਂ, ਬੰਟੀ ਦਾ
ਬੰਟੀ ਦੇ ਗੋਲਗੱਪੇ ਖਾਣੇ
ਬੰਟੀ ਗੋਲ ਗੱਪੇ।
ਗੋਲਗੱਪੇ ਖਾਣੇ ਆ ਯਾਰ।
ਨਹੀਂ? ਅੱਜ ਅਸੀਂ ਪਏ ਤੇ ਆਏ ਐ ਐ ਐ।
ਮੈਨੂੰ ਪਾਣੀ ਪੀ ਗਈ ਆ।
ਆ ਨੀ ਚੀਜ਼, ਮੂੰਹ ਖੋਲ ਕੇ ਐ ਏਦਾਂ ਰੱਖਣਾ ਆ ਮੂੰਹ, ਤੁਸੀਂ ਤਾਂ ਬੰਦ ਕਰ ਦਿੰਦੇ ਜੇ।
ਪਾਣੀ ਵਾਪਸ ਏਦਾਂ ਰੱਖਣਾ ਵਾ ਮੂੰਹ। ਹਾਂ,
ਚਲੋ।
ਹਾਂ ਯਾਰ, ਹੁਣ ਕੀ ਕਰੀਏ?
ਹਾਂ ਯਾਰ, ਟਾਈਮ ਸਪੋਰਟ,
ਭੈਣ, ਕੋਈ ਤੇ ਹੱਸ ਪੋ, ਸਾਡੀ ਤੇ ਬੇਇੱਜ਼ਤੀ ਹੁੰਦੀ ਵਰਿੰਦਰ ਆਪਣੀ ਤਾਂ।
ਟਾਈਮ ਸਟਾਪ। ਛੇਤੀ ਕਰੋ ਜੇ ਤੇ ਚੱਲੀ ਹੋ।
ਏਦਾਂ ਮੂੰਹ ਰੱਖਣਾ ਹੀ ਹੁਣ, ਏਦਾਂ ਰੱਖਣਾ ਹੀ।
ਚਲੋ
ਚਲੋ
ਚਲੋ ਯਾਰ, ਤੁਸੀਂ ਕੁਝ ਬੋਲਣ ਨਹੀਂ ਡੇ।
ਬੋਲੋ, ਕੀ ਕਰਨਾ ਵਾ? ਦੱਸੋ ਭੈਣ ਜੀ, ਕੀ ਲਓਗੇ ਹੱਸਣ ਦਾ?
ਟਾਈਮ ਹੋ ਗਿਆ ਆ
ਭੈਣ ਜੀ, ਕੀ ਗੁਰੂਆ ਕੋਈ ਹੱਸਣ ਗਿਆ ਨਹੀਂ ਦਿਆ।
ਯਾਰ, ਟਾਈਮ ਹੋ ਗਿਆ ਆ, ਉਹ ਬੱਸੀ ਵੀ ਨਹੀਂ ਤੁਹਾਡੇ ਕੋਲ।
ਪਾਣੀ ਆ ਗਿਆ, ਇਹਨੇ ਸਾਫ਼ ਕੀਤਾ ਹੀ, ਵੇਖ ਲਾ।
ਪਾਣੀ ਏਦਾਂ ਰੱਖਣਾ ਮੂੰਹ 'ਚ ਭਰ ਕੇ ਐ। ਤੁਸੀਂ ਸਾਰੇ ਗਲਤ ਕਰਨ ਡਏ ਜੇ।
ਕੁੱਲ ਮਿਲਾ ਕੇ
ਤੁਸੀਂ ਕੀ ਕਰਦੇ, ਜਦੋਂ ਹਾਸਾ ਨਿਕਲ ਆਉਂਦਾ ਉਦੋਂ ਪਾਣੀ ਐ, ਉਹਦਾ ਕੋਈ ਫਾਇਦਾ ਨਹੀਂ ਆ।
ਆਹੋ ਆਹੋ, ਏਦਾਂ ਕਰ ਲੈਂਦੇ ਆ।
ਇਹ ਸਾਰਾ ਗਲਤ ਆ, ਦੁਬਾਰਾ ਕਰੋ। ਚੱਲ ਮੈਨੂੰ ਪਾਣੀ ਰੱਖ ਮੂੰਹ 'ਚ ਦੁਬਾਰੇ।
ਸਾਰਾ, ਚਲੋ ਸਾਰਾ ਵਿੰਟਰ ਵੀ ਦੁਬਾਰਾ ਕਰੂਗਾ, ਇਹਨੇ ਚੀਟਿੰਗ ਕੀਤੀ ਆ।
ਹਾਂ
ਹੁਣ ਨਹੀਂ ਤੁਹਾਡੇ ਤੱਕ।
ਸਟਾਰਟਿੰਗ ਆ।
ਹਾਂ ਯਾਰ, ਮੈਨੂੰ ਤਾਂ ਹਸਾਉਣ ਦਾ ਹੀ ਨਹੀਂ ਚੇਤਾ ਆਉਂਦਾ ਕੁਛ। ਛੇਤੀ ਕਰੋ ਸਟਾਰਟ ਜੇ।
ਭਾਜੀ, ਕੀ ਕਰੀਏ, ਕੀ ਕਰੀਏ?
ਕਿੱਦਾਂ ਹੁਣ ਦਿਨ ਕਰੋ, ਬੋਲਣੇ ਲਗਾ, ਬੋਲ ਮੇਰਾ
ਨਹੀਂ ਤੇ ਤਿਲਕ ਪ੍ਰੀਤ ਹੱਸ।
ਸਾਰੇ ਅੱਛਾ, ਤੁਹਾਡੇ ਚੱਕਰ ਮੈਂ ਆਪਦੇ ਦੰਦ ਕੱਢ ਉਹਨਾਂ ਕੀ ਹੱਸਣਾ ਕਿ ਨਹੀਂ ਹੱਸਣਾ।
ਯਾਰ, ਆੜੀ ਗੱਲ ਹੈਗੀ, ਉਹ ਸੱਚੀ ਤਿਲਕ ਚੱਲੀ ਜੇ ਉਹ।
ਤੇਰੇ ਕੋਲ ਪਤਾ ਕਿੰਨੀ ਆ? ਅੱਗੇ ਵਿੰਟਰ ਦਾ ਪੈਰ ਮੁੜ ਗਿਆ।
ਚੱਲ ਭੋਲੇ ਦੀ ਕੀ, ਭੋਲੇ ਦੀ ਪਰਾਤ ਝੜ ਗੱਜ ਵੱਜ ਕੇ।
ਹਾਂ, ਭੁੱਲ ਦੀ ਬਰਾਤ ਚੜੀ ਗੱਜ ਵੱਜ ਕੇ ਸਾਰਿਆਂ ਨੇ ਭੱਜ ਵਿੱਚ ਖਾ ਕੇ ਗਿਆ ਵਿੰਟਰ, ਗਿਆ ਗਿਆ।
ਹਾਏ ਰੱਬਾ, ਵੇਖਿਆ ਈ? ਆ ਹੁਣ ਸਹੀ ਜੇ।
ਭੋਲੇ ਦੀ ਬਰਾ। ਹਾਏ
ਇਹ ਚ ਆਈ ਵਾਲੀ ਕਿਹੜੀ ਗੱਲ ਹੈ?
ਹਾਏ, ਕੰਬੀ ਜਾਂਦੀ
ਓਏ
ਆ ਗਈ।
ਵੇਖਿਆ, ਹੁਣ ਗੱਲ ਬਣੀ।
ਚਲੋ ਭਾਈ, ਹੁਣ ਮੇਰੀ ਵਾਰੀ।
ਵੇਖ
ਤੂੰ ਤੇ ਹੱਸੀ ਹੱਸੀ ਆ।
ਯਾਰ, ਕੀ ਆ, ਮੈਨੂੰ ਹੱਸ ਤੇ ਲੈਣ ਦੋ।
ਦੇ ਯਾਰ, ਬਹਿ ਕੇ ਪੀਵੀਂ ਪਾਣੀ, ਬਹਿ ਜਾ।
ਕੀ ਐਵੇਂ ਏਦਾਂ ਥੋੜੀ ਹੁੰਦਾ ਵਾ।
ਚੱਲ
ਆ ਜਾਓ, ਕੋਈ ਨਹੀਂ,
ਚਲੋ ਸਟਾਰਟ ਸਟਾਰਟ।
ਸਾਰਾ ਗਲਾਸ ਹੀ ਪੀ ਗਈ, ਸਾਰਾ ਗਲਾਸ ਹੀ ਪੀ ਗਈ,
ਚਲ ਆਜੋ ਪਰ ਮਨੂ ਆ ਹਸਾ
ਚੱਲ ਨੀ ਇੱਧਰ ਵੇਖ।
ਸਾਰਾ ਗਲਾਸ ਹੀ ਪੀ ਗਈ ਜਿੱਦਾਂ।
ਇਹਨੂੰ ਕਹਿ ਆਵੇ, ਮੂੰਹ ਫੁਲਾ ਕੇ ਰੱਖਣਾ ਹੀ।
ਨੀ ਬੰਟੀ, ਨੀ ਬੰਟੀ, ਬੰਟੀ।
ਮੂੰਹ ਫੁਲਾ, ਮੂੰਹ ਫੁਲਾ। ਨਹੀਂ, ਮੂੰਹ ਫੁਲਾ।
ਹਾਂ, ਮੂੰਹ ਫੁਲਾ।
ਚੱਲ ਫੁਲਾ ਕੇ ਰੱਖ।
ਇਹ ਤੇ ਤਾਂ ਹੁਣ ਫੜ ਲੈਣੀ ਪਾਣੀ ਇੱਥੇ ਆ ਜਾਣਾ।
ਪਾਣੀ ਤੋਂ ਚਮਕੀਆਂ ਮਾਰ ਮਾਰ ਕੇ ਬਾਹਰ ਨਾ ਕੱਢਣਾ ਪਵੇ, ਗਾਣਾ ਲੈ ਜੀ। ਚਲੋ ਬੰਟੀ ਦੇ ਗੋਲਗੱਪੇ।
ਮੇਰੀ ਕੁੜੀ ਭੁੱਲ ਜੂਦੀ।
ਯਾਰ, ਬੰਟੀ ਦਾ ਨਾਂ ਨਹੀਂ ਲੈਣਾ। ਚੀਟਿੰਗ ਆ, ਚੀਟਿੰਗ ਆ।
ਚੱਲ ਚੱਲ ਚੱਲ,
ਬੰਟੀ ਦਾ ਨਾਂ।
ਵੇਖੀ ਜਾਇਓ ਤੁਸੀਂ।
ਪਹਿਲਾਂ ਨਹੀਂ ਸੋਣਾ, ਪਾਣੀ ਪੀ ਲੈਣ ਦੋ।
ਉਹ ਸਾਡੇ ਬਲੌਗ ਵਾਲੀ ਗੱਲ ਚੇਤੇ ਨਹੀਂ।
ਚਲੋ ਜੀ।
ਕਹਿੰਦੇ ਕਰਕੇ 1200 ਦੀ ਸ਼ਾਪਿੰਗ, ਮੇਰਾ ਸਰਵਾਈਕਲ ਠੀਕ।
ਆਂਦੇ ਇੱਕ ਨਾਲ ਦੋ ਮੱਕੀਆਂ ਬੈਠੀਆਂ ਨੇ, ਹੱਥ ਮਾਰਿਆ, ਉੱਡ ਗਈਆਂ। ਅੱਖਾਂ ਖੋਲ।
ਉਹ ਭਾਬੀ ਨੇ ਹੱਥ ਮਾਰਿਆ ਤੇ ਫੇਰ ਹੀ ਉੱਡ ਗਈਆਂ, ਨਹੀਂ ਤਾਂ ਨਹੀਂ ਹੀ ਉੱਡਣੀਆਂ।
ਇਹਨੇ ਇੱਕ ਵਾਰੀ ਬੂਟੇ ਕੋਲ ਸਮੋਸੇ ਲਿਆਂਦੇ ਸੀ ਤੇ ਬੂਟੇ ਦੇ ਸਮੋਸਿਆਂ 'ਚ ਚਟਨੀ ਪਾਈ ਐ ਜਿਵੇਂ ਨਲੀ ਹੁੰਦੀ ਆ। ਹਾਂਜੀ, ਤੇ ਹੁਣੇ ਤੁਸੀਂ ਜਿਹੜਾ ਚੈਲੰਜ ਇੰਜੋਏ ਕੀਤਾ funny ਵਾਲਾ, ਤੇ ਇਹਦੇ ਵਿੱਚ ਵਿਨਰ ਤੁਹਾਨੂੰ ਮੈਂ ਦੱਸਦਾ ਵੀ ਕੌਣ ਕੌਣ ਰਿਹਾ। ਹੁਣ ਇਹ ਤੁਹਾਨੂੰ ਬੜਾ ਹੋਣਾ ਵੀ ਵਿਨਰ ਕੌਣ ਸੀ, ਕਿਉਂਕਿ ਅਸੀਂ ਵੀ ਉਹਦੇ ਵਿੱਚ ਦੱਸਿਆ ਨਹੀਂ ਸੀ ਵੀਡੀਓਜ਼ ਦੇ ਵਿੱਚ, ਤੇ ਹੁਣ ਤੁਹਾਨੂੰ ਦੱਸਦੇ ਆ। ਪਹਿਲਾ ਜਿਹੜਾ ਵਿਨਰ ਸੀ ਉਹ ਮੈਂ ਰਿਹਾ, ਤੇ ਦੂਜਾ ਵਿਨਰ ਜਿਹੜਾ ਸੀ ਉਹ ਮੰਨੂ ਭੈਣ ਸੀ, ਤੇ ਤੀਜੇ ਨੰਬਰ ਦੇ ਉੱਤੇ ਆਪਣੀ ਦਲਜੀਤ ਸੀ, ਤੇ ਚੌਥੇ ਨੰਬਰ ਦੇ ਉੱਤੇ ਜਿਹੜੀ ਸੀ ਉਹ ਪ੍ਰੀਤੀ ਆਈ ਸੀ। ਤੇ ਮਤਲਬ ਕਿ ਕਾਫੀ ਵਧੀਆ ਚੈਲੰਜ ਰਿਹਾ ਵਾ। ਸਾਡਾ ਪਹਿਲਾ ਹੀ ਚੈਲੰਜ ਸੀ ਤੇ ਬੜਾ ਮਤਲਬ ਕਿ funny, ਬੜਾ ਵਧੀਆ ਲੱਗਾ ਸਾਨੂੰ ਚੈਲੰਜ ਕਰਕੇ। ਸੋ ਅਗਰ ਜੇ ਤੁਹਾਨੂੰ ਇਹ ਚੈਲੰਜ ਪਸੰਦ ਆਇਆ ਵਾ ਤੇ ਤੁਸੀਂ ਜ਼ਰੂਰ ਦੱਸੋ ਕਮੈਂਟਸ ਦੇ ਵਿੱਚ, ਤੇ ਅਸੀਂ ਅੱਗੇ ਹੋਰ ਵੀ ਚੈਲੰਜ ਲਿਆਵਾਂਗੇ ਤੁਹਾਡੇ ਵਾਸਤੇ, ਇਦਾਂ ਦੇ funny ਚੈਲੰਜ ਤੇ ਹੋਰ ਵੀ ਵਧੀਆ ਚੈਲੰਜ ਲਿਆਵਾਂਗੇ। ਤੇ ਜ਼ਰੂਰ ਦੱਸੋ ਕਮੈਂਟ ਕਰਕੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਖੂਬ ਸਾਰਾ ਪਿਆਰ ਦਿਆ ਕਰੋ। ਸਤਿ ਸ਼੍ਰੀ ਅਕਾਲ।